ਅਸੀਂ ਤਾਂ ਪਹਿਲਾਂ ਤਾਂ ਮੇਰੇ ਭਰਾ ਤੇ ਹਮਲਾ ਕੀਤਾ ਸੀ ਉਹਨੇ ਵੀ ਸਾਨੂੰ ਰੋਜ਼ਾਨਾ ਜਾਂਦੇ ਨਾ ਛੇੜਨਾ ਕਰਨਾ, ਤੰਗ ਕਰਨਾ ਕਰਨਾ। ਮੈਂ ਨਾ ਇੱਕ ਦਿਨ ਰੇਹੜੀ ਲੈ ਕੇ ਚੱਲਾਂ ਹਾਂ ਤੇ ਰੇਹੜੀ ਇੱਕ ਦਿਨ ਉਹਦੇ ਸਕੂਟਰੀ ਲਾਗੂ ਕੱਢੀ, ਬਸ ਉਸੇ ਦਿਨ ਦੀ ਉਹਨੇ ਰਮਸ਼ ਰੱਖੀ ਸੀ ਤੇ ਮੈਨੂੰ ਨਾ ਰੋਜ਼ਾਨਾ ਗਾਲਾਂ ਕੱਢਣੇ। ਮੈਂ ਰੇਹੜੀ ਲੈ ਕੇ ਚੱਲਾਂ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਬਕਾਇਦਾ ਦੇ ਸਕਦੇ ਹੋ ਵੀ ਮੇਰੇ ਤੇ ਕਿਰਪਾਨ ਤੇ ਉਦੋਂ ਹਮਲਾ ਕੀਤਾ ਉਹਨੇ। ਤੇ ਲਾਗੇ ਖਲੋਤੇ ਮੁੰਡਿਆਂ ਨੇ ਮੈਨੂੰ ਬਚਾ ਲਿਆ। ਮੈਂ ਰੇਹੜੀ ਬੈਕ ਲੈ ਕੇ ਕ- ਚਲੇ ਗਿਆ ਤੇ ਦਸ ਪੰਦਰਾਂ ਮਿੰਟ ਦੀ ਵੀਡੀਓ ਭਾਵੇਂ ਖੁਦ ਦੇਖ ਲਓ, ਇਹ ਸਾਨੂੰ ਲਗਾਤਾਰ ਗਾਲਾਂ ਕੱਢੀ ਜਾਂਦਾ ਸੀ, ਕੱਢੀ ਜਾਂਦਾ ਸੀ, ਕੱਢੀ ਜਾਂਦਾ ਸੀ। ਉਹਦੇ ਵਿੱਚ ਇੱਕ ਸਾਡਾ ਤਾਏ ਦਾ ਮੁੰਡਾ ਸੀ, ਮੋਟਰਸਾਈਕਲ ਤੇ ਆਇਆ, ਉਹਨੇ ਸਾਨੂੰ ਅੱਗੇ ਰੋਕਿਆ ਪਰ ਇਹਨੇ ਉਹਦੀ ਵੀ ਨਹੀਂ ਮੰਨੀ, ਹਾਰ ਕੇ ਉਹ ਵੀ ਚਲੇ ਗਿਆ ਫਿਰ। ਤੇ ਇਹਨੇ ਸਾਡੇ ਘਰ ਤੱਕ ਰੋਜ਼ਾਨਾ ਹੀ ਇਹਨੇ ਸੁਨੇਹਾ ਭੇਜਣੇ, ਕਦੇ ਥੁੱਕਣਾ। ਇਹ ਮੁੰਡੇ ਤੋਂ ਸਾਨੂੰ ਖਤਰਾ ਹੈ, ਇਹਦੇ ਕੋਲ ਦਨਾਲੀ ਵੀ ਹੈਗੀ ਏ, ਇਹਦੀ ਦਨਾਲੀ ਵੀ ਰਜ਼ਵ ਕੀਤੀ ਜਾਏ ਤੇ ਮੈਨੂੰ ਰੋਜ਼ਾਨਾ ਧਮਕੀ ਦਿੰਦਾ, ਹੁਣ ਮੈਂ ਸੁਲ੍ਹਾ ਕਰਕੇ ਫੇਰ ਤੇਰਾ ਕਤਲ ਕਰ ਦੇਣਾ ਵਾ।
ਉਹਨਾਂ ਦਾ ਕਹਿਣਾ ਹੈ ਕਿ ਇਹ ਨਸ਼ਾ ਵੇਚਦੇ ਸੀ ਸਾਡੇ ਗਲੀ ਦੇ ਵਿੱਚ ਆ ਕੇ ਤੇ ਮੈਂ ਇਹਨਾਂ ਨੂੰ ਨਸ਼ਾ ਵੇਚਣ ਤੋਂ ਰੋਕਦਾ ਸੀ, ਜਿਸ ਕਰਕੇ ਇਹਨਾਂ ਨੇ ਸਾਡੇ ਤੇ ਹਮਲਾ ਕੀਤਾ।
ਨਹੀਂ ਸਰ, ਝੂਠ ਹੈ। ਤੇ ਪਹਿਲਾਂ ਮੇਰੀ ਇੱਕ ਬੇਨਤੀ ਹੈ ਪੱਤਰਕਾਰਾਂ ਨੂੰ ਵੀ ਜਿਹੜੇ ਬਿਨਾਂ ਸੋਚਿਓ, ਮੈਂ ਪੱਤਰਕਾਰਾਂ ਨੂੰ ਨਹੀਂ ਗਲਤੀ ਕਰ ਸਕਦਾ, ਚਲੋ ਤੁਹਾਡੀ ਡਿਊਟੀ ਹੈ, ਉਹ ਪੱਤਰਕਾਰਾਂ ਨੂੰ ਪਹਿਲਾਂ ਦੋਨਾਂ ਧਿਰਾਂ ਬਾਰੇ ਸੋਚ ਸਮਝ ਕੇ ਆਪਣੇ ਫੇਰ ਵਿਚਾਰ ਦੇਣੇ ਚਾਹੀਦੇ ਨੇ, ਕਿਉਂਕਿ ਇੱਕ ਧਿਰ ਨੂੰ ਤੁਸੀਂ ਪੁੱਛ ਲਿਆ, ਦੂਸਰੀ ਧਿਰ ਨੂੰ। ਹਾਂ, ਜੇ ਕੈਂਪ ਸਾਰੇ ਦੇ ਵਿੱਚ ਕੋਈ ਕਹਿ ਦੇ ਵੀ ਸਾਡੇ ਵੱਲੋਂ ਨਸ਼ਾ ਵੇਚਦਾ ਤੇ ਅਸੀਂ ਜਿਹੜੀ ਜੁਰਮਾਨਾ ਸਾਨੂੰ ਸਰਕਾਰ ਲਾਏਗੀ, ਅਸੀਂ ਇਹ ਕੇਸ ਵੀ ਭੁੱਲ ਜਾਵਾਂਗੇ। ਸਾਡਾ ਭਾਵੇਂ ਕੁਛ ਵੀ ਕਰ ਦਿਓ, ਨੁਕਸਾਨ, ਕਤਲ ਕਰ ਦਿਓ, ਮੈਂ ਹਰ ਚੀਜ਼ ਦਾ ਜ਼ਿੰਮੇਵਾਰ ਹਾਂ। ਜੇ ਕੋਈ ਬੱਚਾ ਤੱਕ ਸਾਡੇ ਵੱਲੋਂ ਕਹਿ ਦੇ, ਅਸੀਂ ਰੇਹੜੀ ਦਾ ਕੰਮ ਕਰਨੇ ਆ, ਫਰੂਟ ਦਾ ਕੰਮ ਕਰਨੇ ਆ, ਉਹ ਸਲੂਨ ਦੇ ਉੱਤੇ ਜਾਂਦਾ, ਉਹਨੂੰ ਸਲੂਨ ਤੇ ਵੀ ਧਮਕੀਆਂ ਦਿੰਦਾ ਹੈ। ਸਾਨੂੰ ਇਹਦੇ ਤੋਂ ਖਤਰਾ ਹੈ। ਸਾ- ਮੈਂ ਇਨਸਾਫ ਚਾਹੁੰਦਾ ਤੇ ਮੈਨੂੰ ਦਨਾਲੀ ਦੀਆਂ ਧਮਕੀਆਂ ਦਿੰਦਾ। ਉਦਾਂ ਸੀਸੀਟੀਵੀ ਦੇ ਵਿੱਚ ਵੀ ਦਨਾਲੀ ਵੱਲੋਂ ਕਹਿੰਦਾ ਸੀ ਦਨਾਲੀ ਲਿਆਓ, ਦਨਾਲੀ ਲਿਆਓ। ਇਹ ਨਹੀਂ ਮੈਨੂੰ ਪਤਾ ਵੀ ਇਹ ਹੁਣ ਚੋਣ ਚੱਲਦੇ ਪਏ ਕਿ ਜਾਂ ਇਹਦੇ ਕੋਲ ਉਸ ਟਾਈਮ ਇਹਦੇ ਕੋਲ ਹੁੰਦੀ ਤੇ ਇਹਨੇ ਸਾਡਾ ਕਤਲ ਕਰ ਦੇਣਾ ਸੀ। ਸਾਨੂੰ ਇਹਦੇ ਦਨਾਲੀ ਜ਼ਬਤ ਹੋਣੀ ਚਾਹੀਦੀ ਇਹੋ ਜਿਹੇ ਬੰਦਿਆਂ ਨੂੰ, ਤੇ ਹਰ ਇੱਕ ਨੂੰ ਚਪੇੜਾਂ ਮਾਰਦਾ ਘਰ ਜਾ ਕੇ। ਮੈਨੂੰ ਇਨਸਾਫ ਚਾਹੀਦਾ, ਇਹੋ ਜਿਹੇ ਬੰਦਿਆਂ ਕੋਲ ਮੈਨੂੰ ਖਤਰਾ ਹੈ।
ਇਹ ਭਾਜੀ ਸਾਡੇ ਨਾਲ ਛੋਟੀ ਗਲੀ 'ਚ ਮੇਰਾ ਘਰ ਹੈ, ਉਹਦਾ ਛੋਟਾ ਦਰਵਾਜ਼ਾ ਹੈਗਾ। ਉੱਥੇ ਮੁੰਡੇ ਰਾਤ ਨੂੰ ਕੰਡਾ ਧਰ ਕੇ ਨਸ਼ਾ ਵੇਚਦੇ ਪਏ ਸੀ, ਨਸ਼ਾ ਤੋਲ ਤੋਲ ਕੇ ਦੇ ਰਹੇ ਸੀ। ਮੁੰਡੇ ਦਾ ਨਾਮ ਹੈਗਾ ਇੱਕ ਟਿੰਕੀ ਹੈ, ਸਵਰਨਦਾਸ ਹੈ ਉਹਦੇ ਪਿਓ ਦਾ ਨਾਮ, ਪੁੱਤਰ ਅਜੇ ਕੁਮਾਰ ਸਵਰਨਦਾਸ, ਉਹਨਾਂ ਦੇ ਮਾਮੇ ਦਾ ਮੁੰਡਾ ਵਾ ਇੱਕ ਲਵ ਕੁਮਾਰ ਆ ਉਹਦਾ ਨਾਮ। ਇਹ ਸਰ ਕਾਫੀ ਜਣੇ ਹੈਗੇ ਸੀ ਜਿਹੜੇ ਨਸ਼ਾ ਵੇਚਦੇ ਪਏ ਸੀ। ਮੈਂ ਉਹਨਾਂ ਨੂੰ ਇੰਨੀ ਗੱਲ ਕਹੀ ਕਿ ਮੈਂ ਕਿਹਾ ਮੇਰੀ ਗੱਲ ਸੁਣੋ, ਇਹ ਮੇਰਾ ਘਰ ਇੱਥੇ ਹੀ ਬਾਹਰ ਵੀ ਜਾਣਾ, ਮੈਂ ਲੰਘਣਾ ਵੀ ਹੈਗਾ ਵਾ, ਇੱਥੇ ਇਹ ਕੰਮ ਨਾ ਕਰੋ। ਆਪਣਾ ਤੁਸੀਂ ਮਹੱਲਾ ਛੱਡ ਕੇ ਤੇ ਮੇਰੇ ਮਹੱਲੇ ਆ ਕੇ ਆਹ ਕੰਮ ਕਰਦੇ ਪਏ ਹੋ। ਇੰਨੇ ਵਿੱਚ ਇਹ ਕੰਡਾ ਚੁੱਕ ਕੇ ਚਲੇ ਗਏ ਨੇ। ਉਸ ਤੋਂ ਬਾਅਦ ਇਹਨਾਂ ਨੇ ਅਗਲੇ ਦਿਨ ਵੇਖਿਆ ਸੁਣਿਆ ਕੁਛ ਨਹੀਂ, ਦਾਤਰ ਲੈ ਕੇ ਆਣ ਮੇਰੇ ਘਰ ਦੇ ਵਿੱਚ ਹਮਲਾ ਕਰ ਦਿੱਤਾ ਵਾ। ਮੈਨੂੰ ਵੀ ਜ਼ਖਮੀ ਕੀਤਾ, ਮੇਰੇ ਪਰਿਵਾਰ ਨੂੰ, ਮੇਰੇ ਡੈਡੀ ਨੂੰ ਜ਼ਖਮੀ ਕੀਤਾ, ਮੇਰੇ ਤੇਜ਼ਧਾਰ ਹਥਿਆਰ ਦਾ ਹਥਿਆਰ ਮਾਰਿਆ ਜਿਹਦੇ ਨਾਲ ਮੇਰੇ ਹੱਥ ਤੇ ਟਾਂਕੇ ਲੱਗੇ ਆ।
ਫਿਰ ਆਪ ਹੀ ਝੂਠੀਆਂ ਐਮਐਲਆਰਾਂ ਕਰਕੇ, ਕਟਾ ਕੇ, ਚੀਰੇ ਲਾ ਕੇ ਇਹ ਆਪ ਦਾਖਲ ਹੋ ਗਏ ਆ। ਰਾਤ ਵੀ ਇਹਨਾਂ ਨੇ ਇੱਥੇ, ਮੈਂ ਹਸਪੀਟਲ ਹਾਂ, ਮੈਨੂੰ ਬੰਦੇ ਪਵਾਉਣ ਦੀ ਕੋਸ਼ਿਸ਼ ਕੀਤੀ ਆ, ਮੈਂ ਮਸਾਂ ਇੱਥੋਂ ਜਾ ਕੇ ਬਾਹਰ ਆਪਣੀ ਜਾਨ ਬਚਾਈ ਆ, ਜਿਹਦੇ ਵਿੱਚ ਇਹਨਾਂ ਨੇ ਪੂਰੀ ਰਾਤ ਸਾਜ਼ਿਸ਼ ਰਚੀ ਆ ਕਿ ਇਹਨੂੰ ਰਾਤ ਹੀ ਸੱਟਾਂ ਮਾਰਦੀ ਹਸਪੀਟਲ ਦੇ ਵਿੱਚ। ਮੈਂ ਬੜੀ ਮੁਸ਼ਕਲ ਆਪਣੀ ਜਾਨ ਬਚਾਈ ਆ, ਜਿਹਦੇ ਕਰਕੇ ਮੈਂ ਇੱਕ ਸੌ ਬਾਰਾਂ ਨੰਬਰ ਤੇ ਪੁਲਿਸ ਨੂੰ ਵੀ ਕੰਪਲੇਂਟ ਕੀਤੀ ਆ ਕਿ ਜਨਾਬ, ਮੇਰੇ ਘਰ ਦੇ ਬਾਹਰ ਵੇਖੋ ਕਿੰਨੇ ਬੰਦੇ ਇਕੱਠੇ ਹੋਏ ਨੇ ਜਾ ਕੇ, ਮੈਂ ਤੇ ਹਸਪੀਟਲ ਦੇ ਵਿੱਚੋਂ ਇਸ ਟਾਈਮ ਲਾਂਭੇ ਹੋ ਗਿਆ ਵਾਂ ਤੇ ਮੇਰੇ ਘਰ ਦੀ ਪ੍ਰੋਟੈਕਸ਼ਨ ਜਿਹੜੀ ਹੈ ਕੀਤੀ ਜਾਏ ਜਾ ਕੇ। ਪਰ ਹਜੇ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਜੇ ਮੇਰੀ ਛੋਟੀ ਭਣੇਵੀਂ ਆ, ਇੱਕ ਦੋ ਵਾਰੀ ਉਹ ਸਕੂਲ ਜਾ ਰਹੀ ਹੈ, ਇਹਨਾਂ ਦੇ ਤਿੰਨ ਮੁੰਡੇ ਆ ਜਿਹੜੇ ਮੋਟਰਸਾਈਕਲ ਪਿੱਛੇ ਲਾ ਕੇ ਮੇਰੀ ਭਣੇਵੀਂ ਵੱਲੋਂ ਕਈ ਵਾਰੀ ਕਹਿੰਦੇ ਨੇ, ਇਹਨੂੰ ਨਹੀਂ ਅਸੀਂ ਛੱਡਣਾ, ਇਹਨੂੰ ਕਹਿੰਦੇ ਨੇ ਚੁੱਕ ਕੇ ਲੈ ਜਾਣਾ ਵਾ।
ਕਿੰਨੇ ਕੁ ਬੰਦੇ ਸੀ ਜਦੋਂ ਤੁਹਾਡੇ ਤੇ ਹਮਲਾ ਕੀਤਾ?
ਇਹ ਘੱਟ ਤੋਂ ਘੱਟ ਸਰ ਦਸ ਪੰਦਰਾਂ ਬੰਦੇ ਹੈਗੇ ਸੀ।
ਤੇ ਕੀ ਕੁਛ ਉਹਨਾਂ ਦੇ ਹੱਥਾਂ 'ਚ?
ਇਹਨਾਂ ਕੋਲ ਦਾਤਰ, ਤੇਜ਼ਧਾਰ ਹਥਿਆਰ ਹੈਗੇ ਸੀ ਇਹਨਾਂ ਦੇ ਕੋਲ। ਇਹਨਾਂ ਦੇ ਕੋਲ ਦੋ ਦੋ ਨੰਬਰ ਦਾ ਅਸਲਾ ਵੀ ਹੈਗਾ, ਰਿਵਾਲਵਰ ਵੀ ਹੈਗੇ ਨੇ। ਪਰ ਫਿਰ ਵੀ ਮੈਂ ਬੜੀ ਮੁਸ਼ਕਲ ਆਪਣੀ ਹਿੰਮਤ ਦੇ ਨਾਲ ਆਪਣੇ ਪਰਿਵਾਰ ਦੀ ਤੇ ਆਪਣੀ ਜਾਨ ਬਚਾਈ ਹੈ।
ਕੀ ਚਾਹੁੰਦੇ ਹੋ?
ਮੈਂ ਚਾਹੁੰਦਾ ਕਿ ਪੁਲਿਸ ਪ੍ਰਸ਼ਾਸਨ ਸਾਡੀ ਜਿਹੜੀ ਪ੍ਰੋਟੈਕਸ਼ਨ ਕਰੇ ਇਹਨਾਂ ਦੇ ਵਿਰੁੱਧ ਦੇ ਵਿੱਚ। ਵੇਖੋ, ਮੈਂ ਇਹਨਾਂ ਦੇ ਵਿਰੁੱਧ ਫਿਰ ਨਸ਼ੇ ਵਾਲੇ ਜੇ ਮੈਂ ਚੱਲਿਆ ਤੇ ਮੇਰਾ ਸਾਥ ਦੇਣ, ਨਾਲ ਹੋ ਕੇ ਮੇਰੀ ਮਦਦ ਕਰਨ ਤੇ ਮੇਰੇ ਪਰਿਵਾਰ ਦੀ ਰਾਖੀ ਕੀਤੀ ਜਾਏ, ਕਿਉਂਕਿ ਕੱਲ ਨੂੰ ਜੇ ਕੋਈ ਝਗੜਾ, ਕੋਈ ਨੁਕਸਾਨ ਹੈ ਮੇਰਾ ਕਰਦੇ ਨੇ, ਇਹਦੇ ਜ਼ਿੰਮੇਵਾਰ ਰਵੀ ਕੁਮਾਰ, ਅਜੇ ਕੁਮਾਰ, ਲਵ ਉਹਨਾਂ ਦੇ ਮਾਮੇ ਦਾ ਮੁੰਡਾ, ਉਹਨਾਂ ਦਾ ਪਿਓ ਸਵਰਨ ਦਾਸ ਹੋਏਗਾ। ਹਾਂਜੀ, ਇੱਕ ਗੱਲ ਹੋਰ ਆ, ਫਿਰ ਇਹ ਕੀ ਕਰਦੇ ਨੇ, ਆਪਣੀ ਸਫਾਈ ਦੇਣ ਵਾਸਤੇ ਆਪਣੇ ਹੀ ਪਰਿਵਾਰ ਦੇ ਵੀਹ ਪੰਜੀ ਜੀ ਲੈ ਜਾਂਦੇ ਨੇ ਥਾਣੇ ਵਿੱਚ ਤੇ ਜਾ ਕੇ ਕਹਿੰਦੇ ਨੇ ਅਸੀਂ ਬੜੇ ਚੰਗੇ ਆ। ਇਹ ਬਿਲਕੁਲ ਸਭ ਕੁਝ ਝੂਠ ਜੇ, ਇਹ ਨਸ਼ੇ ਦਾ ਵਪਾਰ ਕਰਦੇ ਪਏ ਜੇ। ਪੁਲਿਸ ਕਹਿੰਦੀ ਹੈ ਸਾਡੀ ਮਦਦ ਕਰੋ, ਜੇ ਪੁਲਿਸ ਦੀ ਮਦਦ ਕੀਤੀ ਹੈ ਨਸ਼ੇ ਵਾਲੇ ਇਹਨਾਂ ਨੂੰ ਅ- ਕਈ ਵੀਡੀਓ ਮੈਂ ਪੁਲਿਸ ਨੂੰ ਪਾਈਆਂ ਨਸ਼ਾ ਵੇਚਣ ਦੀ ਇਹਨਾਂ ਦੀਆਂ, ਪਰ ਅੱਜ ਤੱਕ ਕੋਈ ਹਜੇ ਤੱਕ ਇਹਨਾਂ ਤੇ ਕਾਰਵਾਈ ਨਹੀਂ ਕੀਤੀ ਗਈ। ਉਹਨਾਂ ਦੇ ਮੇਰੇ ਕੋਲ ਪ੍ਰੂਫ ਨੇ, ਮੇਰੇ ਘਰ ਦੀ ਸੀਸੀਟੀਵੀ ਚੈੱਕ ਕਰੋ, ਇਹਨਾਂ ਨੇ ਕਿੱਦਾਂ ਆ ਕੇ ਮੇਰੇ ਮੇਰੇ ਉੱਤੇ ਤੇ ਮੇਰੇ ਪਰਿਵਾਰ ਤੇ ਹਮਲਾ ਕੀਤਾ। ਫਿਰ ਝੂਠੀਆਂ ਦਰਖਾਸਤਾਂ ਦੇ ਰਹੇ ਨੇ ਸਾਡੇ ਉੱਪਰ ਇਹ। ਸਾਡੀ ਪੁਲਿਸ ਕੋ ਪ੍ਰਸ਼ਾਸਨ ਹੈ, ਸਾਡੀ ਮਦਦ ਕੀਤੀ ਜਾਏ।
ਇਹ ਭਾਜੀ ਨਸ਼ਾ ਵੇਚਦੇ ਆ, ਸਾਡੇ ਬੇਟੇ ਨੇ ਡੱਕਿਆ ਹੈ। ਇਹਨਾਂ ਨੇ ਸਵੇਰੇ ਆਣ ਕੇ ਸਾਡੇ ਤੇ ਹਮਲਾ ਕਰ ਦਿੱਤਾ ਹੈ। ਅਸੀਂ ਤੇ ਚੁੱਪ ਕਰਕੇ ਆਪਣੇ ਘਰ ਬੈਠੇ ਤੇ ਸਾਨੂੰ ਕਿਸੇ ਗੱਲਬਾਤ ਦਾ ਨਹੀਂ ਪਤਾ ਹੈਗਾ। ਇਹਨਾਂ ਨੇ ਸਾਡੇ ਬੱਚੇ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਮੈਂ ਤੇ ਘਰ ਵਾਲਾ ਮੇਰਾ, ਮੇਰੀ ਬੇਟੀ, ਮੇਰੀ ਨੂੰਹ, ਇਹ ਲੜਕਾ ਸੀ ਸਾਡਾ, ਅਸੀਂ ਛਡਾਉਂਦੇ ਰਹੇ। ਇਹਨਾਂ ਨੇ ਸਾਡੇ ਵੀ ਇੱਟ ਵੱਟੇ ਬੜੇ ਮਾਰੇ ਆ।
ਕਿ ਹੱਥ ਹਥਿਆਰ ਵੀ ਹੈਗੇ ਸੀ?
ਹਥਿਆਰ ਹਾਂਜੀ ਭਾਜੀ, ਇੱਕ ਰਾਟ ਅਸੀਂ ਖੋਹਿਆ ਦਾ, ਉਹ ਸਾਡੇ ਘਰ ਪਿਆ ਦਾ ਜੀ।
ਕੀ ਚਾਹੁੰਦੇ ਹੋ ਤੁਸੀਂ?
ਮੈਂ ਇਹੋ ਚਾਹੁੰਦੀ ਹਾਂ ਕਿ ਇਹਦਾ ਇਨਸਾਫ ਹੋਏ। ਇੱਕ ਜੇ ਅਸੀਂ ਨਸ਼ੇ ਵੱਲੋਂ ਦੱਸਣੇ ਆ ਤੇ ਇਹ ਜਿਹੜਾ ਤੇ ਸਾਰੇ ਸਾਰੇ ਪਰਿਵਾਰ ਲੈ ਕੇ ਸਾਨੂੰ ਪੈ ਜਾਂਦੇ ਆ, ਤੇ ਫਿਰ ਸਾਡੀ ਪੁਲਿਸ ਕਾਹਦੀ ਮਦਦ ਕਰਨ ਡਈ ਏ? ਰਾਤੀ ਰਾਤ ਦੀ ਗੱਲ ਨਹੀਂ ਪਤਾ, ਰਾਤ ਇਹਨਾਂ ਨੇ ਸਾਢੇ ਨੌ ਵਜੇ ਸਾਡੇ ਗ- ਬੂ- ਵਿਹੜੇ ਦੇ ਵਿੱਚ ਬੂਹੇ ਦੇ ਅੱਗੇ ਤੇ ਬੜਾ ਰੌਲਾ ਪਾਇਆ ਹੈ, ਸਾਨੂੰ ਬੰਦੇ ਪੈ ਗਏ, ਸਾਨੂੰ ਬੰਦੇ ਪੈ ਗਏ। ਇਹ ਇੱਕ ਇੱਕ ਮੋਟਰਸਾਈਕਲ ਦੇ ਉੱਤੇ ਪੰਜ ਪੰਜ ਜਣੇ ਬੈਠੇ ਦੇ ਸੀ। ਅਸੀਂ ਦੋ ਫੋਨ ਕੀਤੇ ਨੇ ਇੱਕ ਸੌ ਬਾਰਾਂ ਨੰਬਰ ਵਾਲਿਆਂ ਨੂੰ, ਸਾਡੇ ਕੋਲ ਕੋਈ ਨਹੀਂ ਪਹੁੰਚਿਆ।
ਗੱਲ ਭਾਈ ਇਹ ਹੋਈ, ਮੈਂ ਨਾ ਕੰਮ ਤੋਂ ਨਾ ਉਹ ਪ- ਵੱਡੇ ਭਰਾ ਨੂੰ ਨਾ ਮੇਰੇ ਨੂੰ ਪੈ ਗਏ ਤੇ ਮੈਂ ਵਿੱਚ ਯਾਨੀ ਕਿ ਛਡਾਵਾ ਹੀ ਪਿਆ। ਮੈਂ ਆਪਣੇ ਸਾਡੇ ਮੋੜ ਤੇ ਹੀ ਆ ਕੇ ਨਾ ਤੇ ਮੈਂ ਉਹਨਾਂ ਨੂੰ, ਉਹ ਚਾਰ ਪੰਜ ਜਣੇ ਸੀ, ਉਹਨਾਂ ਦੇ ਨਾਲ ਹੋਰ ਵੀ ਉਹਨਾਂ ਪਛਾਤੇ ਸੀ, ਉਹ ਦੋ ਭਰਾ ਸੀ ਆਪੀ, ਉਹਨਾਂ ਦਾ ਪਿਓ ਸੀ, ਤੇ ਉਹਨਾਂ ਨੇ ਨਾ ਆਂਦਿਆਂ ਵੇਖਿਆ ਸੁਣਿਆ ਕੱਖ ਨਹੀਂ, ਮੇਰੇ ਤੇ ਦਾਤਰਾਂ ਕਿਰਪਾਨਾਂ ਨਾਲ ਹਮਲਾ ਕਰਤਾ, ਮੇਰੇ ਹੱਥ ਤੇ ਬਾਹਾਂ ਤੇ, ਯਾਨੀ ਕਿ ਜਿੱਥੇ ਜਿੱਥੇ ਵੱਜੇ ਉਹਨਾਂ ਨੇ ਮੇਰੇ ਤੇ ਪੂਰੀ ਤਸੱਲੀ ਬਖਸ਼ ਯਾਨੀ ਕਿ ਹਮਲਾ ਕਰਤਾ ਉਹਨਾਂ ਨੇ।
ਤੁਹਾਡੇ ਕਿੰਨੇ ਬੰਦੇ ਜ਼ਖਮੀ ਹੋਏ?
ਸਾਡੇ ਭਾਈ ਦੋ ਜ਼ਖਮੀ।
ਤੇ ਜਿਹੜਾ ਉਹਨਾਂ ਦਾ ਕਹਿਣਾ ਕਿ ਨਸ਼ਾ ਵੇਚਦੇ ਸੀ ਤੇ ਨਸ਼ਾ ਵੇਚਣ ਤੋਂ ਇਹਨਾਂ ਨੂੰ ਰੋਕਦੇ ਸਾਂ ਤੇ ਇਹਨਾਂ ਨੇ ਤਾਂ ਸਾਡੇ ਤੇ ਹਮਲਾ ਕੀਤਾ।
ਹਾਂਜੀ ਭਾਈ। ਉਹ ਭਾਈ ਤੁਸੀਂ ਸਾਰੇ ਹਰ ਕਿਸੇ ਨੂੰ ਕਿਸੇ ਕੋਈ ਇਨਕੁਆਰੀ ਕਰਵਾ ਸਕਦੇ ਹੋ, ਕਿਸੇ ਨੂੰ ਵੀ ਲਾਗੇ ਚਾ ਕੇ ਪੁੱਛ ਸਕਦੇ ਹੋ।
ਬਿਲਕੁਲ ਜੀ, ਇੱਕ ਅਜੇ ਸਨ of Swarandas ਵਾਸੀ ਦੇ ਗਾਂਧੀ ਕੈਂਪ ਤੇ ਚੂਨੀ ਲਾਲ ਤੇ ਉਹਦੇ ਦੋ ਪਰਿਵਾਰਕ ਮੈਂਬਰ ਹੋਏ ਆ, ਸਿਵਲ ਹਸਪੀਟਲ ਤੇ ਕੀ ਦਾਖਲ ਹੋਏ ਆ। ਇਸ ਸੰਬੰਧੀ ਜਿਹੜਾ ਵਾ ਸੀਸੀਟੀਵੀ ਕੈਮਰੇ ਤੇ ਦੇਖ ਰਹੇ ਆ। ਇਹਨਾਂ ਦੀਆਂ ਐਮਐਲਆਰ ਸਾਡੇ ਕੋਲ ਪਹੁੰਚ ਗਈਆਂ। ਇਹਨਾਂ ਦੇ ਬਿਆਨ ਲਿਖ ਕੇ ਜੋ ਵੀ ਕਾਨੂੰਨ ਮੁਤਾਬਕ ਕਾਰਵਾਈ ਤੇ ਬਣਦੀ ਆ ਕਰਕੇ ਤੇ ਇਹਨਾਂ ਨੂੰ ਤੇ ਮੁਕੱਦਮਾ ਦਰਜ ਕੀਤਾ ਜਾਊਗਾ। ਇੱਕ ਪਾਰਟੀ ਕਹਿ ਰਹੀ ਆ ਕਿ ਨਸ਼ਾ ਵੇਚਣ ਤੋਂ ਝਗੜਾ ਹੋਇਆ, ਜਦ ਕਿ ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਇਹਨਾਂ ਦੀ ਪਹਿਲਾਂ ਵੀ ਰੰਜਿਸ਼ਬਾਜੀ ਸੀ, ਪਹਿਲਾਂ ਵੀ ਝਗੜਾ ਹੋਇਆ ਹੈਗਾ। ਦੂਸਰੀ ਪਾਰਟੀ ਤੇ ਨਸ਼ਾ ਵਗੈਰਾ ਨਹੀਂ ਵੇਚਦੀ ਕੋਈ ਵੀ, ਉਹ ਸਿਰਫ ਇੱਕ ਦੂਜੇ ਤੇ ਤੇ ਦੋਸ਼ ਲਾ ਰਹੇ ਆ।